ਸਰ, ਇੱਕ ਮਿੰਟ ਸਰ, ਲੋ ਲੋ।
ਇੱਕ ਮਿੰਟ ਸਰ।
ਹਾਂਜੀ ਸਰ।
ਜੀ ਸਰ। ਵੇਟ, ਵੇਟ ਸਰ, 2 minute sir.
ਮਿਤੀ 26/9/24 ਨੂੰ ਕੰਪਲੇਨੈਂਟ ਸਾਧੂ ਰਾਮ ਨੇ ਦੱਸਿਆ ਕਿ ਉਹਨਾਂ ਨੂੰ ਦਾਤਰ ਮਾਰ ਕੇ ਤੇ ਡਰਾ ਧਮਕਾ ਕੇ ਤੇ ਉਹਨਾਂ ਕੋਲੋਂ ਸਨੈਚਿੰਗ ਕੀਤੀ ਹੈ। ਤੇ ਉਹਨਾਂ ਨੇ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਅਸੀਂ ਮੁਕੱਦਮਾ ਦਰਜ ਕੀਤਾ, 120 ਨੰਬਰ ਮੁਕੱਦਮਾ ਥਾਣਾ ਸੁਲਤਾਨਵਿੰਡ। ਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਟੀਮਸ ਬਣਾ ਕੇ ਤੇ ਸਨੈਚਰ ਨੂੰ ਫੜਿਆ। ਤੇ ਜਦੋਂ ਪਹਿਲੇ ਇੱਕ ਸਨੈਚਰ ਨੂੰ ਫੜਿਆ, ਅਰਸ਼ਦੀਪ ਸਿੰਘ ਉਰਫ ਕੇਲਾ ਨੂੰ, ਉਹਦੇ ਨਾਲ ਹੋਰ ਵੀ ਅਸੀਂ ਤਿੰਨ ਸਨੈਚਰਸ ਹੋਰ ਫੜੇ ਆ, ਜਿਨ੍ਹਾਂ ਤੇ ਅਰਸ਼ਦੀਪ ਕੇਲਾ ਤੇ ਚਾਰ ਮੁਕੱਦਮੇ ਦਰਜ ਸੀਗੇ ਤੇ ਜਿਹੜਾ ਕੁਲਜੀਤ ਸਿੰਘ ਹੈ ਉਹ 'ਤੇ ਇੱਕ ਇੱਕ ਮੁਕੱਦਮਾ ਦਰਜ ਸੀ ਤੇ ਉਹਨਾਂ ਨਾਲ ਦੋ ਸੀਗੇ, ਲਵਪ੍ਰੀਤ ਸਿੰਘ ਤੇ ਸ਼ਮਸ਼ੇਰ ਸਿੰਘ। ਤੇ ਇਹਨਾਂ ਨੂੰ ਫੜ ਕੇ ਕੱਲ੍ਹ ਅਸੀਂ ਫੜਿਆ ਤੇ ਅੱਜ ਅਸੀਂ ਆਪਣਾ ਕੋਰਟ 'ਚ ਪੇਸ਼ ਕਰਨਾ ਹੈ। ਤੇ ਜਿਹੜੀ ਮੁੱਢਲੀ ਤਫਤੀਸ਼ ਜਿਹੜਾ ਹਾਲੇ ਅਸੀਂ ਪ੍ਰੀਲਿਮਿਨਰੀ ਇਹਨਾਂ ਨੂੰ ਪੁੱਛਿਆ ਤੇ ਇੱਕ ਹੋਰ ਇਹਨਾਂ ਨੇ ਐਸਜੀਪੀਸੀ ਦੇ ਮੁਲਾਜ਼ਮ ਕੋਲੋਂ ਸਨੈਚਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦਾ ਵੀ ਮੁਕੱਦਮਾ 101 ਨੰਬਰ ਦਰਜ ਹੈਗਾ ਹੈ ਸੁਲਤਾਨਵਿੰਡ ਥਾਣੇ। ਤੇ ਉਦੋਂ ਵੀ ਇਹਨਾਂ ਨੇ ਅਟੈਂਪਟ ਕੀਤੀ ਸੀ ਥੋੜ੍ਹੇ ਦਿਨ ਪਹਿਲਾਂ ਤੇ ਉਹ ਵੀ ਮੁਕੱਦਮਾ ਸਾਡਾ ਟਰੇਸ ਹੋ ਗਿਆ, ਪਰ ਉਦੋਂ ਅਟੈਂਪਟ ਹੀ ਸੀਗੀ। ਤੇ ਇਹਨਾਂ ਕੋਲੋਂ ਅਸੀਂ 10 ਮੋਬਾਈਲ ਫੋਨ ਰਿਕਵਰ ਕੀਤੇ ਹੈ, ਦੋ ਦਾਤਰ, ਇੱਕ ਰੋਡ ਤੇ ਇੱਕ ਬਿਨਾਂ ਨੰਬਰ ਦਾ ਸਪਲੈਂਡਰ ਰਿਕਵਰ ਕੀਤਾ ਹੈ। ਤੇ ਇਹਨਾਂ ਸਾਨੂੰ ਹੋਰ ਵੀ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਸਨੈਚਿੰਗਸ ਵਗੈਰਾ ਜਿਹੜੀ ਇਹਨਾਂ ਨੇ ਕੀਤੀਆਂ, ਉਹਦੇ ਬਾਰੇ ਵੀ ਇਹ ਰਿਵੀਲ ਕਰਨਗੇ ਤੇ ਕਾਫੀ ਸਾਡੇ ਮੁਕੱਦਮੇ ਜਿਹੜੇ ਪਹਿਲਾਂ ਦਰਜ ਹੋਏ ਆ, ਉਹ ਵੀ ਸੋਲਵ ਕਰਨਗੇ। Thank you.
Sir, ਜਿਹੜਾ ਮੋਟਰਸਾਈਕਲ ਇਹਦੇ ਕੋਲ ਬਰਾਮਦ ਹੋਇਆ, ਚੋਰੀ ਦਾ ਜਾਂ ਕਿਸ ਤਰ੍ਹਾਂ ਜੀ?
ਉਹ ਹਾਲੇ ਸਾਨੂੰ ਬਿਨਾਂ ਨੰਬਰ ਦਾ ਹੋਇਆ ਹੈ। ਉਹ ਅਸੀਂ ਹਾਲੇ ਡੀਟੀਓ ਆਫਿਸ ਪਤਾ ਕਰਕੇ ਤੇ ਅਸੀਂ ਅੱਗੇ ਦੱਸਾਂਗੇ।
ਤਾਂ ਸਰ, ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਸੀ ਜੀ?
ਇਹਨਾਂ ਦੇ ਕੋਲੋਂ ਬੇਸਿਕਲੀ ਸੁਲਤਾਨਵਿੰਡ ਏਰੀਆ ਦੇ ਵਿੱਚ ਜ਼ਿਆਦਾ ਲੁੱਟਾਂ ਖੋਹ ਕੀਤੀ ਜਾ ਰਹੀ ਸੀ।
ਸਰ, ਇਹਨਾਂ ਦੀ ਉਮਰ ਕੀ ਹੈਗੀ ਹੈ ਜੀ?
ਇਹਨਾਂ ਦੀ ਉਮਰ ਅਰਾਊਂਡ 19-20 ਸਾਲ ਹੈਗੀ ਉਮਰ ਜੀ।
ਇਹ ਕੋਈ ਕੰਮ ਧੰਦਾ ਕਰਦੇ ਆ ਜੀ ਕਿ ਮਤਲਬ ਵਿਹਲੇ ਤੁਰੇ ਫਿਰਦੇ ਜੀ?
ਜਿਹੜੇ ਚਾਰ ਫੜੇ ਹੈ, ਉਹਨਾਂ ਚੋਂ ਤਿੰਨ ਤਾਂ ਕੋਈ ਕੰਮ ਧੰਦਾ ਨਹੀਂ ਕਰਦੇ, ਜਿਹੜਾ ਇੱਕ ਹੈ ਉਹ ਨਟ ਬੋਲਟ ਦੀ ਫੈਕਟਰੀ 'ਚ ਕੰਮ ਕਰਦਾ।
ਫੈਮਿਲੀ ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ?
ਫੈਮਿਲੀ ਬੈਕਗ੍ਰਾਉਂਡ ਤਾਂ ਕੁਝ ਵੀ ਨਹੀਂ, ਵਿਹਲੇ ਹੀ ਫਿਰਦੇ ਆ ਜੀ।
ਸਰ, ਪਹਿਲੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਜਾਂ ਕਹਿ ਲਈਏ ਕੋਈ ਨਏ ਡਰੱਗ ਐਡਿਕਟਡ ਹੋਣੇ?
ਹਾਂਜੀ, ਜਿਹੜਾ ਅਰਸ਼ਦੀਪ ਸਿੰਘ ਕੇਲਾ ਹੈਗਾ, ਇਹਦੇ ਆਲਰੇਡੀ ਚਾਰ ਮੁਕੱਦਮੇ ਦਰਜ ਹੈਗੇ ਆ ਸਨੈਚਿੰਗ ਤੇ ਚੋਰੀ ਦੇ, ਤੇ ਜਿਹੜਾ ਹੈਗਾ ਕੁਲਜੀਤ ਸਿੰਘ, ਉੱਤੇ ਵੀ ਇੱਕ ਮੁਕੱਦਮਾ ਦਰਜ ਹੈ।
ਸਰ, ਇਹ ਬੇਸਿਕਲੀ 10 ਮੋਬਾਈਲ ਇੱਕੋ ਜਗ੍ਹਾ ਤੋਂ ਲੁੱਟੇ ਕਿ ਵੱਖ-ਵੱਖ ਲੁੱਟੇ ਹੋਏ ਨੇ?
ਨਹੀਂ, ਵੱਖ-ਵੱਖ ਥਾਵਾਂ ਤੇ ਲੁੱਟੇ ਹੈ, ਉਹ ਅਸੀਂ ਰਿਕਵਰ ਕੀਤੇ ਇਹਨਾਂ ਕੋਲੋਂ।
ਤੇ ਸਵੇਰੇ ਨੌਕਰੀ ਕਰਦਾ ਸੀ, ਰਾਤ ਨੂੰ ਲੁੱਟ ਕਰਦਾ ਸੀ?
ਇਹ ਤਾਂ ਦਿਨ ਦੇ ਟਾਈਮ ਦੀ ਹੈ ਜੀ।
ਨਹੀਂ ਤੇ ਜਿਹੜੀ ਉਹ ਮੁੰਡਾ ਤੁਸੀਂ ਕਹਿ ਰਹੇ ਹੋ ਫੈਕਟਰੀ 'ਚ ਜੌਬ ਕਰਦਾ?
ਹਾਂਜੀ ਹਾਂਜੀ, ਉਹ ਛੋਟੀ ਮੋਟੀ ਨੌਕਰੀ ਕਰਦਾ ਤੇ ਦਿਨ ਦੇ ਟਾਈਮ ਵੀ ਕਈ ਵਾਰੀ ਕਰਦਾ ਹੋਣਾ ਤੇ ਕਈ ਵਾਰੀ ਰਾਤੀ ਵੀ।
ਜਿਹੜੇ ਮੋਬਾਈਲ ਲੁੱਟਦੇ ਸੀ, ਫਿਰ ਕੀ ਕਰਦੇ ਸੀ ਮੋਬਾਈਲਾਂ ਦਾ?